ਇਹ ਰੇ ਤੇ ਦੁਕਾਨਾਂ ਨੂੰ ਬਰਦਾਸ਼ਪੁਰ ਦੇ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ ਸੇਵਕ ਨੇ ਬਹੁਤ ਵੱਡੇ ਤੌਰ ਤੇ ਸੰਘਰਸ਼ ਕੀਤੇ ਸੀਗੇ ਅੱਜ ਉਹ ਪੁਰਾਣਾ ਹਸਪੀਟਲ ਪਹਿਲਾਂ ਅਸੀਂ 15 ਮਾਰਚ ਨੂੰ 2026 ਨੂੰ ਮੇਰੇ ਬतरीके ਨਾਲ ਚਾਲੂ ਕਰਤਾ ਸੀਗਾ ਓਪਨ ਡੇ ਆ ਦੀ ਉਸ ਦਿਨ ਤੋਂ ਹੀ ਚੱਲ ਰਹੀ ਸੀ ਕਿ ਡਾਕਟਰ ਸਾਰੇ ਤਿਆਰ ਸੀਗੇ ਔਰ ਅੱਜ ਇਹ ਲੇਬਰ ਰੂਮ ਹੈ ਔਰ ਬੱਚਿਆ ਦੀ ਡਿਲੀਵਰੀ ਜਿਹੜੀ ਆ ਅੱਜ ਜੋ ਸ਼ੁਰੂ ਹੋਈ ਆ ਔਰ ਪਹਿਲੀ ਨਮੂਨੇ ਜਿਹੜੀ ਆ ਅੱਜ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ ਇਹਦੇ ਲਈ ਮੈਂ ਮੁਬਾਰਕ ਦਵਾ ਸਾਰੇ ਮੈਡੀਕਲ ਸਟਾਫ ਨੂੰ ਜਿਹੜੇ ਮੇਰੇ ਨਾਲ ਡਾਕਟਰ ਕਲਸੀਪਾਪ ਜੀ ਜਿਹੜੇ ਐਸਸੀਐਸ ਨੇ ਅਟਕਾ ਸਭ ਤੋਂ ਸੱਚਾ ਕੰਮ ਦੇਖ ਰਹੇ ਨੇ ਡਾਕਟਰ ਰਮੀ ਜੀ ਜਿਹੜਾ ਸਾਡੇ ਡੀਐਮ ਸੀ ਨੇ ਹਰਵਿੰਦ ਜੀ ਐਸਐਮਓ ਆਲ ਅਰਡਰ ਕਮੰਡ ਅੱਜ ਮੇਰੇ ਨਾਲ ਮੇਰੇ ਸਾਥੀ ਮਿੱਤੂ ਜੀ ਰੋਹਤ ਜੀ ਔਰ ਅੱਜ ਦੇ ਜੀ ਕਰਾਇਆ ਤੋਂ ਅਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ ਸਾਡੇ ਸਿਹਤ ਮੰਤਰੀ ਨੇ ਉਹਨਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਇਸ ਨਾਲੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਂ ਨੂੰ ਸਰਪਰਕਤ ਕੀਤਾ ਪਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਸੀ ਜਦੋਂ 8 ਕਿਲੋਮੀਟਰ ਦੂਰ ਪਬਲਿਕ ਹਸਪਤਾਲ ਹੈਗਾ ਹੁਣ ਉੱਥੇ ਜਾਣ ਦੀ ਲੋੜ ਨਹੀਂ ਪ੍ਰਾਈਵੇਟ ਹਸਪਤਾਲ ਤੇ ਜਾਣ ਦੀ ਲੋੜ ਨਹੀਂ ਇਹ ਇੱਥੇ ਸਾਡੇ ਸ਼ਹਿਰ ਦੀਆਂ ਬੱਚੀਆਂ ਛੋਟੀਆਂ ਪੈੜਾਂ ਇੱਥੇ ਜਿਹੜੀਆਂ ਫੈਮਿਲੀ ਵੇਤੇ ਨੇ ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕਦੀਆਂ ਤੁਸੀਂ ਸਾਰਿਆਂ ਦੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ ਬਹੁਤ ਸਾਫ ਸੁਥਰਾ ਹਰ ਚੀਜ਼ ਦੇ ਨਾਲ ਵਧੀਆ ਕ੍ਰਿਪਤੀਤਾ ਅੱਜ ਖਾਸ ਕਰਕੇ ਡਾਕਟਰ ਸਾਹਿਬਾਨ ਨੇ ਕਾਹਨ ਡਾਕਟਰ ਤੋਂ ਅੰਦਰ ਸਾਡੇ ਗਾਇਨੀ ਦੇ ਬਾਹਰ ਨੇ ਔਰ ਸਾਡੇ ਬੱਚੇ ਦੇ ਕਾਦੇ ਡਾਕਟਰ ਸਾਹਿਬ ਨੇ ਉਹ ਵੀ ਇੱਥੇ ਨੇ ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ ਉਹਨਾਂ ਨੂੰ ਇਮਾਰਤ ਦੇਣਾ ਸ਼ਹਿਰ ਵਿੱਚ ਹੁਣ ਕਰਕੇ ਹੋਰ ਵੀ ਸਹੂਲਤਾਂ ਚਾਹੀਦੀਆਂ ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਔਰ ਕੀ ਕੀ ਆ ਰਿਹਾ ਇੱਥੇ ਇੱਥੇ ਹਰ ਚੀਜ਼ ਆ ਰਹੀ ਆ ਕੋਝ ਜਸਵੰਤਾ ਤੇ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਵਾ ਕਰਾਰ ਵਾਲੇ ਨੇ ਬੰਦ ਕਰ ਗਏ 1 ਕੋ ਦਿਨ ਚ 2015 ਵਿੱਚ ਬਿਲਕੁਲ ਠੀਕ ਤੇ 11 ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ ਲੋਕਾਂ ਨਾਲ ਮਾੜੀ ਕਿਤਾਜੀ 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5 5 2023 ਨੂੰ ਇਹਦੀ ਰੈਵਿਊਸ਼ਨ ਦਾ ਨੀ ਪੱਤਰ ਆਇਆ 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ 1 ਕਰੋੜ 15 ਲੱਖ ਰੁਪਈਆ ਅਕਤੂਬਰ ਤੇ ਆਇਆ ਔਰ 5 5 2024 ਨੂੰ ਵਿਦੇ ਵਿਧ ਤਰੀਕੇ ਨਾਲ ਇਹਦੀ ਇਨਾਗੂਰੇਸ਼ਨ ਹੋ ਗਈ, ਓਪਨਿੰਗ ਸ਼ੁਰੂ ਹੋ ਗਈ, 20 ਪੋਸਟਾਂ ਆ ਗਈਆਂ ਔਰ ਹੁਣ ਲੇਬਰ ਵੀ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਟਰ ਜਿਹੜਾ ਸਰਜਰੀ ਦਾ ਉਹ ਵੀ ਇੱਥੇ ਸ਼ੁਰੂ ਹੋ ਜਾਊਗਾ। ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਗੱਲ ਦੇ ਵਿੱਚ ਆ ਜਾਊਗੀ ਡੈਂਟਿਸਟ ਵੀ। ਇੱਥੇ ਬੈਠਣਗੇ ਸਰਜਰੀ ਵੀ ਇੱਥੇ ਹੋਊਗੀ ਰੂਮ ਦਾ ਵੀ ਕੰਮ ਹੋਊਗਾ ਮੈਡੀਸਨ ਦੇ ਡਾਕਟਰ ਸਾਹਿਬਾਨ ਵੀ ਇੱਥੇ ਹੋਣਗੇ ਜਿੰਨ ਵੱਜੀ ਸਾਡੀ ਕੋਸ਼ਿਸ਼ ਹੋਏਗੀ ਕਿ ਆਟੋਮੈਟਿਕ ਸਰਤਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਣਾ ਫਟਾਫਟ ਨਹੀਂ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਆਵੇ ਅਸੀਂ ਸਟੈਪ ਬਾਈ ਸਟੈਪ ਉਹਨੂੰ ਕਨਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ ਦਈਏ ਪਿਛੜੀ ਸਰਵਿਸ ਦਈਏ ਉਹ ਫਿਰ ਵਧੀਆ ਹੋਵੇ ਔਰ ਮੇਰੀ ਮੰਨਿਤ ਮੰਨਾਈ ਆ ਕਿ 30 ਬੈਡਡ ਹਸਪੀਟਲ ਦੁਬਾਰਾ 100 ਬੈਡਡ ਹਸਪੀਟਲ ਦੇ ਵਿੱਚ ਹੋਵੇ ਉਹਦੇ ਇੱਥੇ ਉਹੀ ਤਰੀਕੇ ਦੀਆਂ ਔਰਗਾਂ ਲੱਗਣ ਜੋ ਅਜੇ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਗੁਰਦਾਸਪੁਰ ਦੇ ਲੋਕ ਇੱਕ ਵੱਡੀ ਸੁਣਿਆ ਜਿਹੜੀ ਆ ਉਸੇ